ਪ੍ਰਤਾਪ ਸਿੰਘ ਬਾਜਵੇ ਨੇ ਆਪਣੀ ਪਾਰਟੀ ਦੇ ਲੀਡਰਸ ਨੂੰ ਵੀ ਸਿੱਧੇ ਤੌਰ ਦੇ ਉੱਤੇ ਇੱਕ ਚੇਤਾਵਨੀ ਦੇ ਦਿੱਤੀ ਹੈ, ਜਦ ਤੱਕ ਤਰਨਤਾਰਨ ਦੀ ਚੋਣ ਚੱਲਦੀ ਪਈ ਹੈ, ਜਦ ਤੱਕ ਇਹ ਪਿੜ ਭਖਿਆ ਪਿਆ ਹੈ, ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਕਿਹਾ ਕਿ ਤਰਨਤਾਰਨ ਦੇ ਵਿੱਚ ਹੀ ਰਿਹਾ ਜਾਵੇ। ਐ ਨਾ ਹੋਇਆ ਜਾਵੇ ਕਿ ਜਦੋਂ ਰੈਲੀਆਂ ਹੁੰਦੀਆਂ ਉਦੋਂ ਆ ਕੇ ਚਿਹਰਾ ਦਿਖਾਤਾ ਤੇ ਉਸ ਤੋਂ ਬਾਅਦ ਚਲੇ ਗਏ। ਇਹ ਸਾਫ਼ ਕਿਹਾ ਕਿ ਉੱਥੇ ਰਿਹਾ ਜਾਵੇ, ਗਰਾਊਂਡ ਤੇ ਕੰਮ ਕੀਤਾ ਜਾਵੇ। ਉਹਨਾਂ ਨੇ ਤਰਕ ਦਿੱਤਾ ਕਿ ਅਹੁਦੇਦਾਰੀਆਂ ਸਾਰਿਆਂ ਨੂੰ ਚਾਹੀਦੀਆਂ ਨੇ, ਪਰ ਦਿੱਤੀਆਂ ਉਹਨੂੰ ਜਾਣਗੀਆਂ ਜਿਹੜਾ ਗਰਾਊਂਡ ਤੇ ਕੰਮ ਕਰੇਗਾ, ਨਾ ਕਿ ਉਹਨੂੰ ਜਿਹੜਾ ਰੈਲੀਆਂ ਦੇ ਵਿੱਚ ਆ ਕੇ ਮੂੰਹ ਦਿਖਾ ਕੇ ਤੇ ਫਿਰ ਗਾਇਬ ਹੋ ਜਾਵੇਗਾ। ਹੁਣ ਇਸੇ ਤਰ੍ਹਾਂ ਦਾ ਇੱਕ ਸਮਾਂ ਉਸ ਵੇਲੇ ਆਇਆ ਸੀ ਜਦੋਂ ਲੁਧਿਆਣੇ ਦੀ ਜ਼ਿਮਨੀ ਚੋਣ ਸੀ, ਭਾਰਤ ਭੂਸ਼ਣ ਆਸ਼ੂ ਚੋਣ ਮੈਦਾਨ 'ਚ ਸੀ। ਉਸ ਵੇਲੇ ਪ੍ਰਤਾਪ ਸਿੰਘ ਬਾਜਵਾ ਤੇ ਵਿਰਲੇ ਹੀ ਕਿਤੇ ਨਜ਼ਰ ਆਏ, ਰਾਜਾ ਵੜਿੰਗ ਜ਼ਰੂਰ ਨਜ਼ਰ ਆਏ, ਪਰ ਪ੍ਰਚਾਰ ਕਰਦੇ ਨਹੀਂ, ਉਹ ਕਿਸੇ ਹੋਰ ਕੰਮ ਆਏ ਹੋਏ ਸੀ। ਪ੍ਰਤਾਪ ਸਿੰਘ ਬਾਜਵਾ ਦੀ ਗੱਲ ਇੱਕ ਪਾਸੇ ਰੱਖਦੇ ਹਾਂ, ਚੇਤੇ ਕਰਾਉਂਦੇ ਹਾਂ ਰਾਜਾ ਵੜਿੰਗ ਦਾ ਉਹ ਸਮਾਂ ਜਦੋਂ ਲੁਧਿਆਣਾ ਜ਼ਿਮਨੀ ਚੋਣ 'ਚ ਆਉਂਦੇ ਤਾਂ ਹੈ ਪਰ ਪ੍ਰਚਾਰ ਨਹੀਂ ਕਰਦੇ, ਇਹ ਕਹਿ ਕੇ ਕਿ ਉਹਨਾਂ ਨੂੰ ਇਨਵਾਈਟ ਨਹੀਂ ਕੀਤਾ ਗਿਆ। ਹੋ ਸਕਦਾ ਕਿ ਪ੍ਰਤਾਪ ਸਿੰਘ ਬਾਜਵਾ ਰਾਜਾ ਵੜਿੰਗ ਨੂੰ ਕਿਤੇ ਯਾਦ ਕਰਾਉਂਦੇ ਹੋਣ ਕਿ ਲੁਧਿਆਣੇ ਵਾਲਾ ਕੰਮ ਨਾ ਕਰ ਦਿਓ, ਜਿਹੜਾ ਲੁਧਿਆਣੇ ਜਾ ਕੇ ਕੀਤਾ ਉਹ ਤਰਨਤਾਰਨ ਦੇ ਵਿੱਚ ਨਾ ਕਰ ਦਿਓ। ਕਾਂਗਰਸ ਪਾਰਟੀ ਬਹੁਤ ਜ਼ਿਆਦਾ ਅਗਰੈਸਿਵ ਚੱਲ ਰਹੀ ਹੈ, ਪਰ ਨਾਲ ਨਾਲ ਕਾਂਗਰਸ ਪਾਰਟੀ ਬਹੁਤ ਜ਼ਿਆਦਾ ਕੌਨਫੀਡੈਂਟ ਵੀ ਚੱਲ ਰਹੀ ਹੈ ਕਿ ਕਿਤੇ ਨਾ ਕਿਤੇ ਇੱਕ ਆਸ ਬੱਝ ਰਹੀ ਹੈ ਲੋਕਾਂ ਦੇ ਵਿੱਚ। ਹੋ ਸਕਦਾ ਬੱਝ ਰਹੀ ਹੋਵੇ, ਹੋ ਸਕਦਾ ਕਿ ਕਾਂਗਰਸ ਦਾ ਗ੍ਰਾਫ ਹੌਲੀ-ਹੌਲੀ ਵੱਧ ਵੀ ਰਿਹਾ ਹੋਵੇ, ਪਰ ਇਸ ਦੇ ਬਾਵਜੂਦ ਕਾਂਗਰਸ ਪਾਰਟੀ ਦੀ ਆਪਸੀ ਪਾਟੋ ਧਾੜ ਉਸ ਦੇ ਵਾਸਤੇ ਘਾਤਕ ਸਾਬਿਤ ਹੋਵੇਗੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਇਸੇ ਕਰਕੇ ਪ੍ਰਤਾਪ ਸਿੰਘ ਬਾਜਵਾ ਆਪਣੇ ਲੀਡਰਾਂ ਨੂੰ ਚੇਤੇ ਕਰਾਉਂਦੇ ਵੀ ਨਜ਼ਰ ਆਏ ਨੇ ਕਿ ਜਿਹੜਾ ਇੱਥੇ ਰਹਿ ਕੇ ਕੰਮ ਕਰੂਗਾ, ਜਿਹੜਾ ਚੋਣ ਪਿੜ ਦੇ ਵਿੱਚ ਕੰਮ ਕਰੂਗਾ, ਜ਼ਮੀਨ ਤੇ ਕੰਮ ਕਰੂਗਾ, ਉਹਨੂੰ ਹੀ ਅਹੁਦੇਦਾਰੀਆਂ ਮਿਲਣਗੀਆਂ। ਔਰ ਇਹ ਗੱਲ ਵਾਜਬ ਵੀ ਹੈ, ਪਰ ਇਹਦੇ ਨਾਲ ਨਾਲ ਸਵਾਲ ਹੈ ਕਿ ਕੀ ਕਿਤੇ ਆਪਣੇ ਹੀ ਲੀਡਰਾਂ ਨੂੰ ਤਾਂ ਨਹੀਂ ਚੇਤੇ ਕਰਾਈ ਜਾਂਦੇ ਪ੍ਰਤਾਪ ਬਾਜਵਾ ਕਿ ਇੱਥੇ ਰਹਿ ਕੇ ਕੰਮ ਕਰਿਓ, ਉਦੋਂ ਨਾ ਕਹਿ ਦਿਓ ਕਿ ਸਾਨੂੰ ਇਨਵਾਈਟ ਨਹੀਂ ਕੀਤਾ ਗਿਆ। ਖੈਰ, ਕੀ ਕੁਝ ਬੋਲਿਆ ਪ੍ਰਤਾਪ ਬਾਜਵਾ, ਆਓ ਸੁਣ ਲੈਂਦੇ ਹਾਂ।
ਮੈਂ ਸਾਰੀ ਕਾਂਗਰਸ ਦੇ ਵਰਕਰਸ ਨੂੰ ਇੰਨੀ ਗੁਜ਼ਾਰਿਸ਼ ਕਰਾਂਗਾ, ਟਾਈਮ ਆ ਗਿਆ, ਕਮਰ ਕੱਸੇ ਕਰਕੇ ਆਪਾਂ ਬੈਠੀਏ, ਹਾਊਸ ਟੂ ਹਾਊਸ ਜਾਈਏ। ਮੈਨੂੰ ਪੂਰਨ ਫੇਥ ਹੈ ਜਿੰਨੀ ਕਾਂਗਰਸ ਕੋ ਕਾਡਰ ਹੈ, ਪ੍ਰਧਾਨ ਜੀ ਰਾਜਾ ਵੜਿੰਗ ਸਾਹਿਬ, ਕਾਂਗਰਸ ਦਾ ਕਾਡਰ ਆਪਾਂ ਇੱਕ ਇੱਕ ਬੂਥ ਤੇ ਹੀ ਲਾ ਦਈਏ, ਇੰਨੇ ਕੁ ਬੰਦੇ ਆਪਣੇ ਕੋ ਹੈ, ਬਟ ਡਿਊਟੀ ਕਰਨ। ਇਹ ਨਾ ਹੋਏ ਕਿ ਤੁਸੀਂ ਮੈਂ ਇੱਥੇ ਹੋਵਾਂ ਤੇ ਇੱਥੋਂ ਹੀ ਸਪੀਚਾਂ ਕਰਕੇ ਘਰਾਂ ਨੂੰ ਤੁਰ ਜਾਣ। ਬਹੁਤ ਸਾਰੇ ਇਸ ਕਿਸਮ ਦੇ ਲੋਕ ਵੀ ਪਾਸਟ 'ਚ ਅਸੀਂ ਵੇਖੇ, ਇੱਥੇ ਰਹੋ। ਬਹੁਤ ਸਾਰੇ ਲੋਕ ਚੌਧਰਾਂ ਚਾਹੁੰਦੇ ਨੇ, ਜਿਹੜੇ ਚੌਧਰਾਂ ਚਾਹੁੰਦੇ ਨੇ ਉਹਨਾਂ ਨੂੰ ਫੇਰ ਇੱਥੇ ਯੋਗਦਾਨ ਵੀ ਪਾਣਾ ਪਏ। ਇੱਥੇ ਨਿਰਾ ਮੂੰਹ ਵਿਖਾ ਕੇ ਭੱਜਿਆਂ ਗੁਜ਼ਾਰਾ ਨਹੀਂ ਹੋਣਾ। ਮੈਦਾਨ ਦੇ ਵਿੱਚ ਜਰਨੈਲ ਉਹਨੂੰ ਕਿਹਾ ਜਾਂਦਾ ਜਿਹੜਾ ਮੈਦਾਨ ਦੇ ਵਿੱਚ, ਇਹ ਤੇ ਇਤਿਹਾਸਿਕ ਮਾਝੇ ਦਾ ਮੈਦਾਨ ਹੈ, ਇੱਥੇ ਤੇ ਵੱਡੇ ਤੁਸੀਂ ਵੇਖੋ ਸ਼ਹੀਦਾਂ ਦੀ ਪਾਵਨ ਧਰਤੀ ਹੈ, ਜਿਨ੍ਹਾਂ ਨੇ ਆਪਣੇ ਧਰਮ ਦੀ ਖਾਤਰ ਹਰ ਚੀਜ਼ ਆਪਣੀ ਕੁਰਬਾਨ ਕਰ ਦਿੱਤੀ। ਸੋ ਸਮੁੱਚੀ ਜਿਹੜੀ ਮੰਚ ਤੇ ਬੈਠੀ ਹੋਈ ਲੀਡਰਸ਼ਿਪ ਹੈ, ਉਹਨਾਂ ਵਾਸਤੇ ਮੈਂ ਵਿਸ਼ੇਸ਼ ਤੌਰ ਇਹ ਗੱਲ ਕਹੀ ਹੈ, ਕਿਰਪਾ ਕਰਿਓ ਅੱਜ ਦੀ ਸਪੀਚ ਦੇ ਕੇ ਤੇ ਦਰਸ਼ਨ ਦੇ ਕੇ ਚਲੇ ਨਾ ਜਾਇਓ, ਕਮਰ ਕੱਸ ਕੇ ਇੱਥੇ ਬੈਠੇ ਹੋ। ਉਸ ਜਿੱਤ ਦੇ ਵਿੱਚ ਤੁਹਾਡਾ ਵੀ ਹੱਥ ਹੋਏਗਾ ਤੇ ਜਿਹੜਾ ਇੱਥੋਂ ਨਿਕਲ ਜਾਏਗਾ ਉਹਦਾ ਅਸੀਂ ਬਕਾਇਦਾ ਤੌਰ ਦੱਸ ਦੇਵਾਂਗੇ ਲੋਕਾਂ ਨੂੰ ਕਿ ਆਏ ਜ਼ਰੂਰ ਸੀ, ਰੋਲ ਇਹਨਾਂ ਨੇ ਕੋਈ ਇਸ ਜਿੱਤ 'ਚ ਸਾਡੇ ਹਾਸਲ ਨਹੀਂ ਕੀਤੇ, ਕੋਈ ਸਾਡਾ ਇਹਨਾਂ ਦਾ ਯੋਗਦਾਨ ਇਹਦੇ 'ਚ ਹੈ ਨਹੀਂ। ਸੋ ਇਹਦੇ ਵਿੱਚ ਕਿਸੇ ਨੂੰ ਲੱਗੇ ਭਾਵੇਂ ਖੁਸ਼ੀ ਤੇ ਭਾਵੇਂ ਹੋਏ ਕੋਈ ਨਾਰਾਜ਼, ਇਹ ਗੱਲ ਸਮਝ ਲਓ, ਜਿਹੜੇ ਇਸ ਜੰਗ ਦੇ ਵਿੱਚ ਸਾਡੇ ਨਾਲ ਜੂਝਣਗੇ ਉਹਨਾਂ ਦੀ ਹੀ ਗੱਲ ਪਾਰਟੀ ਅੱਗੇ ਮੰਨੇਗੀ। ਜਿਹੜਾ ਇਸ ਜੰਗ 'ਚ ਸਾਡੇ ਨਾਲ ਨਹੀਂ ਜੂਝੇਗਾ ਉਹ ਭੁੱਲ ਜਾਏ ਕਿ ਮੈਂ ਕੋਈ ਉੱਤੋਂ ਥੱਲੋਂ ਕੋਈ ਚੀਜ਼ ਲੈ ਆਇਆ ਨਹੀਂ, ਉਹਨੂੰ ਕੁਝ ਨਹੀਂ ਜੇ ਲੱਭਣਾ। ਇੱਕ ਚੰਗੀ ਤਰ੍ਹਾਂ ਇਹ ਗੱਲ ਸਮਝ ਲਓ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।